ਗੀ ਗਾਲੀ ਸਾਰਿਆਂ ਨੂੰ ਜੀ ਅੱਜ ਆਪਾਂ ਸਲਵਾਰ ਸਹੀ ਢੰਗ ਨਾਲ ਬਾਣਾ ਸਿੱਖਾਂਗੇ ਜੀ ਜਿਹੜੀਆਂ ਸਲਵਾਰਾਂ ਦੀਆਂ ਮੂਰੀਆਂ ਘੁੰਮਣ ਲੱਗ ਜਣੀਆਂ ਹਨ ਕਿਉਂਕਿ ਮਦੀਆਂ ਨੇ ਬਾਹਲੇ ਅੱਗੇ ਪਿਛੇ ਹੋ ਜੰਨੇ ਆਪਣੇ ਇਸ ਦਾ ਘੁੰਮਣ ਲੱਗ ਜਣੀ ਹੈ ਜੀ ਸਹੀ ਢੰਗ ਨਾਲ ਕਿਵੇਂ ਬਾਣਾ ਪਾਉਣੇ ਆ ਉਹ ਹਿੱਸਾ ਸਾਰਾ ਕੁਝ ਜੀ ਠੀਕ ਹੈ ਜੀ ਇਹ ਨਾਲ ਦੱਸਾਂਗੇ ਸਲਵਾਰ ਦੀ ਮੂਰੀ ਦੇ ਬੁਕਰਮ ਕਿਵੇਂ ਲਾਉਣੀ ਹੈ ਸਭ ਤੋਂ ਪਹਿਲਾਂ ਜਿਹੜੇ ਪਿਛਲੇ ਦੋ ਬਾੜ ਦੱਬ ਲੈਣੇ ਸਲਵਾਰ ਦੇ ਇਹ ਸਲਵਾਰ 2.5 ਮੀਟਰ ਦੀ ਸਲਵਾਰ ਹੈ ਜੀ 2.5 ਮੀਟਰ ਥੋੜਾ ਕਪੜਾ ਵੱਧ ਸੀਗਾ 2.5 ਮੀਟਰ ਤੋਂ ਘੱਟ ਕਪੜਾ ਸੀਗਾ ਇਹ ਚ ਮਿਆਨੀ ਪ ਠੀਕ ਹੈ ਕਪੜਾ ਕਪੜੇ ਅਕੋਰਡਿੰਗ ਸੋ ਕੱਟ ਕੇ ਇਹ ਸਲਵਾਰ ਹੈ ਜੀ ਕਹਿਣਾ ਭਾਵ ਤੇ ਪਿਛਲੇ ਆਪਾਂ ਦੋ ਵਾਰ ਦੱਬ ਲੈਨੇ ਪਿਛਲੇ ਆਪਾਂ 1-1 ਇੰਚ ਦੇ ਬਾਅਦ ਆਪਾਂ ਲੈਨੇ ਪਿਛਲੇ ਇਹ ਬਾਅਦ ਦਬਾ ਕੇ ਰੂਰੀ ਆ ਨਾ ਤੇ ਫਿਰ ਆਸ ਨੂੰ ਖਿੱਚਣੀ ਪੈਂਦੀ ਹੈਗੀ ਇਹ ਦੋ ਵਾਰ ਦੱਬਲੇ ਜੀ ਆਪਾਂ ਨੇ ਇਹ ਬਲਾਂ ਦਾ ਮੂੰਹ ਹੈ ਜੀ ਇਹ ਸਲਾਈ ਵਾਲ ਹੋਣਾ ਚਾਹੀਦਾ ਹੈ ਜੀ ਠੀਕ ਇਹ ਆਸ ਨੇ ਸਲਾਈ ਲਾਈ ਸੀ ਆਪਾਂ ਨੇ ਉਹ ਜੇ ਬਲੋਂ ਨੇ ਬਣਾ ਦਾ ਮੂੰਹ ਹੋਣਾ ਚਾਹੀਦਾ ਜੀ ਠੀਕ ਹੈ ਅੱਗੇ ਕਰਨਾ ਕੀ ਹੈ ਤੁਹਾਨੂੰ ਦਿਖਾ ਦਣੀ ਬੈਲਟ ਜਿਹੜੀ ਹੈਗੀ ਆ ਇਹ ਆਪਣੀ 24 ਇੰਚ ਬੈਲਟ ਤਿਆਰ ਹੈ ਜੀ ਸਾਰੀ ਉਹ ਮਾਪ ਕੇ ਦਿਖਾ ਦਣੀ ਹੈ ਜੀ 24 ਇੰਚ ਬੈਲਟ ਤਿਆਰ ਹੈ ਜੀ ਆਪਣੀ ਇਹ ਅਕੋਰਡਿੰਗ ਹੀ ਆਪਾਂ ਰੱਖਾਂਗੇ ਕਪੜਾ ਆਪਣੀ ਸਲਵਾਰ ਦੀ ਬੈਲਟ 24 ਇੰਚ ਤਿਆਰ ਸੀ ਆਪਾਂ ਨੇ ਕਰਨਾ ਕੀ ਹੈ ਜਿਹੜੀ 24 ਇੰਚ ਤਿਆਰ ਬੈਲਟ ਉਹ ਜੋ 7 ਇੰਚ ਘਟਾਉਣੇ ਨੇ ਆਪਣੇ ਠੀਕ ਹੈ 7 ਇੰਚ ਘਟਾ ਕੇ ਆਪਣੇ ਕੋਲ 17 ਇੰਚ ਕਪੜਾ ਬਚ ਗਿਆ ਪਿੱਛੇ 17 ਇੰਚ ਜਿਹੜਾ ਕਪੜਾ ਬਚਿਆ ਸੀ ਆਪਾਂ ਇਹਦੇ ਦੋ ਬਾਰ ਪਿਛਲੇ ਜੱਬੇ ਸੀ ਉਹਦੇ ਉਹਦੇ ਤੋਂ 17 ਇੰਚ ਨਾਪ ਕੇ ਇੱਥੇ ਟੱਕ ਲਾ ਲੈਣਾ ਜੀ ਆਪਾਂ ਨੇ ਠੀਕ ਹੈ ਜਿਹੜੀ ਬੈਲਟ ਆਪਣੀ ਤਿਆਰ ਹੈ 24 ਇੰਚ ਉਹ ਚ 7 ਇੰਚ ਘਟਾਏ ਨੇ ਜੀ ਬਣਾ ਜਿਹੜੇ ਬਣਾ ਪਾਉਣੇ ਆਪਾਂ ਨੇ ਜੋ ਪਿਛੇ ਬਚ ਕੇ 17 ਇੰਚ ਕਪੜਾ ਬਚ ਗਿਆ ਜੀ 17 ਇੰਚ ਤੇ ਆਪਾਂ ਇੱਥੇ ਨਾਪ ਲਾ ਲੈਣ ਆਪਣੇ ਇਹ ਪਿੱਛੇ ਦੋ ਵਾਰ ਦੱਬੇ ਸੀਗੇ 나ਪ ਲੈ ਕੇ ਟੱਕ ਲਾ ਰਹੇ ਸਾਰਾਂ ਨੂੰ ਇਹਦਾ ਕੱਪੜਾ ਅੱਗੇ ਪਤ ਗਿਆ ਜੀ ਇਹ ਸਾਰੇ ਵਾਲ ਪਾਵਾਂਗੇ 7 ਇੰਚ ਨੂੰ ਵਾਲ ਪਾਵਾਂਗੇ ਜੀ ਆਪਾਂ ਇਹਦਾ 7 ਇੰਚ ਘਟਾਇਆ ਸੀ ਵੈਲਟ ਚੋਂ ਉਹ ਜਿਹੜੇ ਵੀ ਇੰਨੇ ਵਾਲ ਹੈਗੇ 7 ਇੰਚ ਨੂੰ ਪਾਵਾਂਗੇ ਜੀ ਆਪਾਂ ਸਾਰੇ ਵਾਲ ਠੀਕ ਹੈ ਜੀ 7 ਤੋਂ ਪਹਿਲਾਂ ਮੈਂ ਪੱਲਿਆਂ ਦੇ ਵਾਲ ਪਾਵਾਂਗੇ ਜੀ ਇਹ ਪੱਲੇ ਦਾ ਵਾਲ ਹੁੰਦਾ ਹੈ ਜੀ ਇੱਕ ਥਰੀਜ ਵਾਲ ਵਾਲ ਕਹਿੰਦੇ ਜੀ ਨੂੰ ਪੱਲੇ ਦਾ ਸੈਂਟਰ ਕਰਕੇ ਇੱਕ ਟੱਕ ਲਾ ਲੈਣਾ ਜੀ ਆਪਾਂ ਨੇ ਠੀਕ ਹੈ ਟੱਕ ਲਾ ਕੇ ਇਸ ਸਿੱਧੇ ਪਾਸੇ ਵੱਲ ਪਾਉਣਾ ਹੈ ਇਹ ਆਪਣੀ 4 ਇੰਚ ਦਾ ਮਤਲਬ ਪਲੇਟ ਪਾਉਣੀ ਹੈ ਕਹਿੰਦੇ ਭਾਵ ਠੀਕ ਹੈ 4 ਇੰਚ ਦੀ ਪਲੇਟ ਪਾਣੀ ਆਪਾਂ ਨੇ ਪੱਲੇ ਦੇ ਸਿੱਧੇ ਪਾਸੇ ਵੱਲ ਪਾਉਣੀ ਹੈ ਪਲੇਟ ਤਾਂ ਕਿ ਆਪਾਂ ਇਹੜੀ ਕਰੀਜ ਵਾਲਾ ਬਾਲਾ ਹੀ ਦਿਖੇ ਆਪਾਂ ਨੂੰ ਠੀਕ ਹੈ ਜਦੋਂ ਆਪਾਂ ਪ੍ਰੈਸ ਕਰਦੇ ਹਾਂ ਸਲਵਾਰ ਨੂੰ ਸਿੱਧੀ ਸਿਲਾਈ ਆ ਸਕੇ ਐਦਾਂ ਦੂਜੇ ਪਾਸੇ ਪਾ ਲਾਂਗੇ अपने खरीद से प्लेटा पा जी। है जी हम बाल पा शुरू करा जी ठीक है थोड़ा ध्यान में देखिए जी चाल अपने बड़ी कर ली सी कई बार बाल पंदेड़ने पै जने ये आप हिसाब न ही बाल दबा कपड़ा घट है अपने जी का का अपने को पैर पैर फर्क रख लिया करो जे अपना सिलाई लगी हुई आसन की बल पाने सिलाई दे ਆ ਦੇਖੋ ਜਿਹੜੀ ਆਪਣੇ ਹੁਣ ਦੇਖੋ ਇੱਥੇ ਮਿਆਨੀ ਪਾਈ ਸੀ ਹੈ ਮਿਆਨੀ ਵਾਲੀ ਜਿਹੜੀ ਆਪਣੇ ਸਲਾਈ ਸੀ ਨਾ ਇਹ ਆ ਗਈ ਥੋੜੀ ਜਿਹਾ ਤਾਂ ਅੱਗੇ ਚੱਕ ਲੋ ਜਾਂ ਪਿੱਛੇ ਚੱਕ ਲੋ ਮਤਲਬ ਬਣਾ ਦੇ ਵਿੱਚ ਲੁਕਾ ਦੇ ਸਲਾਈ ਨੂੰ ਇਹਨੂੰ ਪਤਾ ਲੱਗੇ ਆਪਾਂ ਨੇ ਪੇਪਰ ਤੇ ਮਿਆਨੀ ਪਾਈ ਹੋਈ ਹੈ ਜੀ ਤੇ ਦੂਜੀ ਗੱਲ ਜਿਹੜੇ ਆਪਾਂ ਕਈ ਵਾਰ ਇਹਨਾਂ ਬਾਹਲ ਖਿੜਨ ਲੱਜਨੇ ਸਲਵਾਰਾਂ ਦੇ ਜੇ ਆਪਾਂ ਸਲਵਾਰਾਂ ਪਾਉਣੇ ਆ ਬਾਹਲੇ ਸਾਈਡ ਨੂੰ ਜਾਣ ਲੱਗ ਜੰਨੇ ਆ ਜੀ ਠੀਕ ਹੈ ਕਿਉਂ ਜਾਣੇ ਆ ਜਿਹੜੇ ਆਪਣੇ ਆਹ ਹੇਠਲਾ ਬਾਹਲ ਦੱਬਿਆ ਹੁੰਦਾ ਨਾ ਆਪਣਾ ਇਹ ਕੱਪੜਾ ਦੱਬਿਆ ਹੁੰਦਾ ਹੇਠਲਾ ਇਸ ਇਦਾਂ ਨੱਬਿਆ ਹੁੰਦਾ ਆਪਾਂ ਨੇ ਇਹ ਕਿੱਡਾ ਦੱਬਿਆ ਹੁੰਦਾ ਹੈ ਜੀ ਐਸ ਕਰਕੇ ਵੀ ਨਾ ਵਾਲ ਥੋੜੇ ਖਿਲਰਨ ਲੱਗ ਜੰਨੇ ਵਾਲ ਸਿੱਧੇ ਨਹੀਂ ਰਹਿੰਦੇ ਹੈਗੇ ਠੀਕ ਹੈ ਆਹ ਕੱਪੜਾ ਵੀ ਸਿੱਧਾ ਰੱਖਿਆ ਕਰੋ ਹਮੇਸ਼ਾ ਹੀ ਇਹ ਵਾਲ ਦੱਬਿਆ ਹੁੰਦਾ ਕੱਪੜਾ ਉੱਠੇ ਪਾਸੇ ਵਾਲ ਦਾ ਠੀਕ ਹੈ ਜੀ ਇਸੇ ਜੇ ਆਪਾਂ ਵਾਲ ਪਾਈ ਜਾਣੇ ਜੀ ਹੁਣ ਆ ਦੇਖੋ ਕਿੰਨੇ ਵਾਲ ਹੋ ਗਏ ਆਪਣੇ ਆਹ ਫਿਰ ਸਲਾਈਟ ਲਾ ਕੇ ਵਾਲ ਨਾਪਦੇ ਆਪਾਂ ਇਹ 5 ਇੰਚ ਨੂੰ ਵਾਲ ਹੋ ਗਏ ਆ ਆਪਣੇ ਹੁਣ ਅੱਜ ਕੰਨਾਂ ਗੇਰੇ ਮੇਨ ਕਾਰਨ ਆਈ ਆਪਣੇ ਸਲਵਾਰ ਘੁੰਮਦੀ ਕਿਉਂ ਆ ਸਲਵਾਰ ਦੀ ਮੋਰੀ ਹੁੰਦੀ ਹੈ ਜੀ ਠੀਕ ਹੈ ਜੀ ਇਹੜਾ ਕ੍ਰੀਜ਼ ਵਾਲਾ ਵਾਲਾ ਇਹ 6 ਇੰਚ ਵਿੱਚ ਵਿੱਚੀ ਆਣਾ ਚਾਹੀਦਾ ਹੈ 6 ਇੰਚ ਤੋਂ ਬਾਹਰ ਨਹੀਂ ਆਣਾ ਚਾਹੀਦਾ ਜੀ ਜਿੱਕਾ ਹੁਣ ਮੇਰੇ ਬਾਰੇ ਵਾਲਾ ਇਹ 5 ਇੰਚ ਹੋ ਗਏ ਮੇਰੇ ਬਾੜ ਠੀਕ ਹੈ ਇਹ ਜਿਹੜਾ ਬਾੜਾ ਇਹ ਚੱਕੜਾ ਕ੍ਰੀਜ਼ ਵਾਲਾ ਵਾਲਾ ਪਾ ਚੱਕਣਾ ਹੁਣ ਦੱਬਣਾਈ ਵਾਲਾ ਆਪਾਂ ਨੇ ਇਹ ਮੈਨੂੰ ਇਹ ਆਪਣਾ ਇਕੜਾ 6 ਆਪਣੇ ਬਾੜ ਪਾ ਲਏ ਆਪਾਂ ਨੇ ਇੱਥੇ 6 ਆਉਂਦਾ ਹੈ ਜੀ ਇਹ 6 ਦੇ ਵਿੱਚ ਵਿੱਚ ਹੀ ਬਲ ਬਣਾਇਆ ਐ ਇਸ ਜਗ੍ਹਾ ਤੇ ਬਲ ਬਣਾਇਆ ਜੀ ਇਹ ਠੀਕ ਐ 6 ਤੋਂ ਬਾਹਰ ਬਲ ਨਹੀਂ ਕੱਢਣਾ ਹੈ ਕਰੀਜ ਵਾਲਾ ਬਲ ਇਹ ਮੇਨ ਕਾਰਨ ਇਹੀ ਐ ਸਲਵਾਰ ਦਾ ਵੀ ਜੀ ਪਸੇ ਬਾਹਾਂ ਦੇ ਮੂਹਰੇ ਘੁੰਮਣ ਲੱਜਣੀ ਐ ਇਹ ਕਰੀਜ ਵਾਲਾ ਬਲ ਖਿੰਡਣ ਲੱਜ ਜਾਂਦਾ ਜੀ ਆਪਣਾ ਜਦ ਆਪਾਂ ਬਲ ਬਣਾ ਅੱਗੇ ਤੱਕ ਚਲੇ ਜਾਂਦਾ 7 ਇੰਚ ਚਲੇ ਜਾਂਦਾ 7.5 ਇੰਚ ਚਲੇ ਜਾਂਦਾ ਜੀ ਬਲ ਇਹ ਆਪਣਾ ਠੀਕ ਐ ਇਹ ਤਾਂ ਸਲਵਾਰਾਂ ਨੂੰ ਘੁੰਮਣ ਲੱਜਣੀ ਐ ਜੀ ਆਪਣੇ ਤੇ ਮੇਨ ਕਾਰਨ ਜਿਹੜੇ ਭਾਵੇਂ ਆਹ ਵਾਲ ਪਾਏ ਹੈਠਾਂ ਕਪੜਾ ਸਦਾ ਰੱਖੋ ਹਮੇਸ਼ਾ ਹੀ ਕਪੜਾ ਇਹ ਟੇਡਾ ਵੀ ਹੋ ਜੇਗਾ ਟੇਡੇ ਵਾਲ ਪੈਣੇ ਕਈ ਵਾਰੀ ਗਾ ਸਬਾਰਾਂ ਭਾਰੀ ਹੁੰਨੀ ਆ ਆਪਣੀਆਂ ਨਾ ਬਾਹਰ ਲੋਟ ਨਹੀਂ ਆਉਂਦੇ ਹੈਗੇ ਇਹ ਟੇਡੇ ਜਿਹੇ ਜਾਣ ਵਾਲ ਆਪਣੇ ਪਰ ਸਿੱਧੇ ਰੱਖੋ ਵਾਲ ਇਹ ਹਮੇਸ਼ਾ ਹੀ ਇਹ ਸਾਰੇ ਬਸ ਲਾਈ ਚ ਆ ਸਕਣ ਜਿਹੜੇ ਕਿ ਦੁਬਾਰਾ ਪਾ ਲੋ ਜੀ ਠੀਕ ਹੈ ਤਾਂ ਮੇਨ ਗੱਲ ਜਿਹੜਾ ਮੇਨ ਵਾਲਾ ਜੀ ਇਹ ਕਰੀਜ ਵਾਲਾ ਵਾਲ ਇਹ 6 ਇੰਚ ਦੇ ਅੰਦਰ ਅੰਦਰ ਪਾਉਣਾ ਵਿਚ ਵਿਚੇ ਪਾਉਣਾ ਹੈ ਜੀ ਸਾਰਾ ਠੀਕ ਹੈ ਬਾਹਰ ਨਹੀਂ ਕੱਢਣਾ ਹੈਗਾ ਇਹ ਜਿਆਦਾ ਐਸ ਕਰਕੇ ਹੀ ਸਲਵਾਰਾਂ ਘੁੰਮਦੀਆਂ ਨੇ ਫਿਰ ਬਾਕੀ ਬਾਹਵੇਂ ਪਾ ਲੈਣੇ ਆ ਜੀ ਆਪਾਂ ਨੇ ਇਹ ਦੇਖਣਾ ਕਿ ਉਹ ਟੱਕ ਕਿਤਰਾ ਰਹਿ ਗਏ ਥੋੜਾ ਰਹਿ ਗਏ ਟੱਕ ਜੀ ਆਪਣਾ 7 ਇੰਚ ਟੱਕ ਉਹਦੇ ਅਕੋਰਡਿੰਗ ਆਪਾਂ ਪਿਛਲੇ ਵਾਲ ਦੱਬਾਂਗੇ ਜੀ ਠੀਕ ਹੈ ਜੀ ਆ ਦੇਖੋ ਜੇ ਥੋੜੀ ਗਾਹਾਂ ਬਾੜ ਵੀ ਪਾ ਲੈ ਸੀ ਇਹ 6.5 ਇੰਚੇ ਵਾਲ ਹੋયા ਜੀ ਇੱਕ ਲਾਸਟ ਵਾਲ ਰਹਿ ਗਿਆ ਜੀ ਆਪਣਾ ਜਿਹੜਾ 7 ਮਾ 7 ਇੰਚ ਦੇ ਬਾ ਪੋਣਾਈ ਲਾਸਟ ਵਾਲ ਮੈੜਾ ਆਪਣਾ ਟੱਕ ਲਾਇਆ ਸੀ ਨਾ 17 ਇੰਚ ਪਰ यही चक अगे कार आई अपना दबण आए जी बल ठीक है यही बल चक के दब देना ठीक है हूँ आप नाप देख रहे बाल किन्ने तक आए अपने थोड़े थोड़ा बल पा के अपना नाप लिया करो जी देखो, ये लास्ट वाला दबाया पूरे सत्त इंच बाल इसे आखो ठीक है सत्त सिलाई तो लैके बल तक लास्ट वाले सत्त इंच आया जी ठीक है ऐसा दूजे पास बाल पालेंगे सारी इस तरह अपन दूजे पास भी बाल पालने सारे ओ हिसाब रखना है जी भी क्रीज वाला बाड़ा बाल बाड़ा। छे देर अंदर अंदर ही आवे अपना ठीक है जी आप हूँ नाप लेने कि हो गया पौने पांच इंच हो गया जी अपने ਇੱਕ ਛੋਟਾ ਜਿਹਾ ਬੜਾ ਇੱਥੇ ਦੱਬ ਲੈਨੇ ਥੋੜਾ ਬੜਾ ਦਬਕੇ ਹੁਣ ਚੱਕਣਾ ਜਿਹ ਕਰੀਜਾ ਵਾਲਾ ਆਪਣਾ ਤੁਸੀਂ ਕਰੀਜ ਦੇ ਵਾਲ ਦੇ ਅਕੋਰਡਿੰਗ ਹੈ ਬੜਾ ਦੇ ਕੋਲੇ ਥੋੜਾ ਘੱਟ ਵੱਧ ਕਰ ਸਕਦੇ ਹੋ ਪਰ ਸੈੱਟ ਵਾਲ ਹੋਣੇ ਚਾਹੀਦੇ ਸਾਰੇ ਇੱਕ ਸਾਰ ਆ ਦੇਖੋ ਇਹ ਕਰੀਜ ਵਾਲ ਵਾਲਾ ਉਧਰ ਵੀ ਪਹਿਲੇ 5 ਇੰਚ ਪਾਇਆ ਤਾਂ ਤੇ ਇੱਧਰ ਵੀ ਆਪਾਂ 5 ਇੰਚ ਪਾਉਣ ਲੱਗੇ ਆ ਜੀ ਆ ਦੇਖੋ ਪੂਰਾ 5 ਇੰਚ ਨੂੰ ਆਇਆ ਬਲਜੀ ਆਪਣਾ ਠੀਕ ਹੈ ਜੀ ਮਤਲਬ 6 ਦੇ ਵਿੱਚ ਵਿੱਚ ਬੜਾ ਪਾਉਣਾ ਜੀ ਆਪਣਾ 6 ਇੰਚ ਦੇ ਵਿੱਚ ਵਿੱਚ ਬਾਕੀ ਬਲ ਵੀ ਪਾ ਲਓ ਨੇ ਪਸਾਰੀ ਹੁਣ ਇੱਕ ਗੱਲ ਦੇਖੋ ਜੀ ਕੋਮਾ ਆਪਣੇ ਸਲਾਈ ਹੋ ਰਹੀ ਆ ਗਈ ਕਈ ਵੇਖਾ ਕੱਟ ਕੇ ਲੈ ਸਲਵਾਰ ਬਣਾ ਰਹੇ ਪਹਿਲਾਂ ਆਪਾਂ ਛੋਟਾ ਵਰ ਦਬ ਦੋ ਜੇ ਆਪਾਂ ਲਾਦਾ ਵੀ ਜਿਆਦਾ ਕਪੜਾ ਇੱਥੇ ਸਪੇਸ ਬਚਦੀ ਆ ਵੀ ਆਪਾਂ ਨੂੰ ਆਹੀ ਵਾਲਾ ਦਬਣਾ ਪੈਣਾ ਆਪਣਾ ਇਹ ਸਲਾਈ ਲੱਗੀ ਹੋਈ ਹੈ ਜੀ थोड़ा घट वब के फिर सिलाई चक लो जी ठीक है जी एदा कर लो जी देखो तो आ दबण लगी जी मैं एक पास बल पा ले जी थोड़ा नाप के दिखा दें मैं सिलाई तो लेके आ देखो सत्त इंच तक ये बल पाए हैं जी अपने ठीक है लास्ट वाला दबे सत्त इंच का सत्त इंच का इतने वाल पाया लास्ट वाला जी आज सिलाई तक ठीक है जी देखो सिलाई तो सत्त इंच पे है जी जाड़ा मोटे घट वादा हो सवा हर हाथ इधर हो गए सत्त इंच इधर को चल जाता जी सारा कुछ दूजे सौ थोड़े वाल दब दो जी थोड़े पासा कि कपड़ा घट वादा हो जाए बैट का ठीक है जी पुठे पुट्ठे पैसा है जी मैं सही बल पाए हुए सारे जी ठीक है इधर भी देखो ठीक है ज्यादा घट्ट मैं नाप के देख लिया करो भी बाल अपने बराबर पाए जी सारे ऐदा दोनों बार बुला के देख बराबर पाए हैं जी आप बैट ही अड़ा ਸਲਵਾਰ ਸਿੱਧੀ ਤੇ ਬੈਲਡ ਪੁੱਠੀ ਕਰ ਲਈ ਜੀ ਮਤਲਬ ਸਿੱਧਾ ਪਾਸਾ ਵਿੱਚ ਕਰ ਲਈ ਜੀ ਆਪਾਂ ਨੇ ਸਲਾਈਨ ਸਲਾਈ ਮਲਾ ਦਾਂਗੇ ਜੀ ਠੀਕ ਹੈ ਜੀ ਤੇ ਆਪਾਂ ਹੁਣ ਸਲਾਈ ਲਾਵਾਂਗੇ ਲਾਈ ਲਾਉਣੀ ਹੈ ਇਦਾਂ ਸਲਾਈ ਲਾਉਣੀ ਹੈ ਜੀ ਜਿਹੜੇ ਆਪਾਂ ਸਲਾਈ ਨਾਲ ਬਾਹ ਪਾਏ ਸੀ ਨਾ ਜਾਂ ਜੇ ਉੱਪਰ ਉੱਪਰ ਲਾਓ ਜਾਂ ਜੇ ਅੰਦਰ ਆ ਕੇ ਲਾਓ ਸਲਾਈ ਤਾਂ ਕਿ ਸਲਾਈ ਬਾਹਰ ਨਾ ਦਿਖੇ ਜਮਾ ਵੀ ਜਿਹੜਾ ਵਧੀ ਨਹੀਂ ਲੱਗਦੀ ਹੈਗੀ ਢੇੜ ਨਹੀਂ ਪੈਂਦੀ ਹੈ ਜੀ ਥੋੜੀ ਚਾਹ ਤੇ ਬਰੀਕ ਕਰ ਲੋ ਠੀਕ ਹੈ ਠੀਕ ਹੈ ਕਿਉਂਕਿ ਸਾਢੇ 5 ਇੰਚ ਹੜੀ ਤਿਆਰ ਬੈਲਟ ਸੀਗੀ ਹੁਣ ਕਰਨਾ ਕੀ ਹੈ ਦੋ ਵਾਰ ਰਹਿ ਗਏ ਨਾ ਉਹ ਜਿਹੜਾ ਬਾਹੜਾ ਪਿਛਲਾ ਹਿੱਸਾ ਈ ਉਹ ਪਹਿਲੇ ਪਿਛਲੇ ਬਾਹੜਾ ਸਲਵਾਰ ਦੇ ਪਾਏ ਹੋਏ ਆ ਉਹਨਾਂ ਨੂੰ ਮਾਪ ਲੈਣੇ ਈ ਕਪੜਾ ਕੱਟਵਾਤਾ ਨਹੀਂ ਹੈਗਾ ਆ ਦੋ ਵਾਰ ਛੱਡ ਕੇ ਹੀ ਆਪਣਾ ਆਪਣਾ ਈ ਕਹੀ ਬਾਈ ਬਾਦੇੜ ਨਾਲ ਆਪਣਾ ਕਵੀਰ ਪਾਉਣਾ ਪੈ ਜਾਂਦਾ ਬੜਾ ਪਿਛਲੇ ਬਾਹੜਾ ਦੇ ਨਾਲ ਦੇਖੋ ਮੈਂ ਮਲਾ ਲਈ ਬੈਲਟ हूँप नाप के देख जी देखो, बिलकुल सैट है जी ये जिका माड़ा मोटा झोल हो गया इतना यह बैल्ट कपड़ा थोड़ा ढि है जी सलवार टैट आ थोड़ा खिंच के सिलाई ला दो जी सैट आ जाती जी अपने आप ही थोड़ी खिंच के सिलाई लाती जी सैट पा जी मतलब आह कपड़ा छिड़ना है पिछले पड़े बाल फटिया हुआ ना बाल आ पिछले बाल ला ली सिलाई तक ये आप गह भी नाप देख लें जी किए हैं जी आ देखो भी पूरी बैल्ट अपनी इधर कई बार एक पास कपड़ा घटवा हो जाता ना एक पास सही हो जाए आ देखो बिल्कुल ही सही आ रहा जी नाप ठीक है साथ साथ जी सारी पर कंप्लीट कर देंगे आप सलवार की बैल्ट जल्दी जी हम दामी सिलाई करा जी बलों की ठीक है

ਉਣੀ ਜੇ ਆਪਾਂ ਮੋਰੀ ਦੇ ਬੋਕਰਾਂ ਨੂੰ ਬਾਅਦ ਸਿੱਖਾਂਗੇ ਜੀ ਵੀ ਕਿਵੇਂ ਕਿੰਨੀ ਕਟਿੰਗ ਕਰਨੀ ਚਾਹੀਦੀ ਹੈ ਆ ਦੇਖੋ ਆਪਣੇ ਮੋਰੀ ਦੇ ਬੈੜੇ ਬੋਕਰਾਂ ਕੱਟੀ ਹੈ ਸਾਸੀ 1-1 ਇੰਚ ਫालतू ਕੱਟੀ ਹੈ ਜੀ ਬੋਕਰਮ ਠੀਕ ਹੈ ਜੀ 1 ਇੰਚ ਇੱਧਰ ਤੇ 1 ਇੰਚ ਇੱਧਰ ਫालतू ਕੱਟੀ ਹੈ ਜੀ ਬੋਕਰਮ ਠੀਕ ਹੈ ਆਪਾਂ ਇਹ ਕੱਪੜੇ ਦੇ ਬੋਕਰਮ ਜੜ ਲੀਏ ਜੀ ਠੀਕ ਹੈ ਜੀ ਆਪਾਂ ਸਵਾਤ ਜੜਦੇ ਹਾਂ ਜੀ ਤੁਸੀਂ ਜਦੋਂ ਆਪਾਂ 1-1 ਇੰਚ ਬਾਹਰ ਕੱਢ ਲਏਗੇ ਕੱਪੜਾ ਤੇ ਇੱਥੇ ਕੀ ਕਰਨਾ ਆਪਾਂ ਨੇ जी बुकरम के सिलाई नहीं लानी है कपड़े सिलाई लानी है सारी लाग लाग बिल्कुल बुकरम के ना सिलाई कपड़े लानी लाने सिलाई बीन के रखनी है बिलकुल ना लेके जानी है करना की है अपने हम ए कपड़े दबना है जी जो आप सिलाई ला के बहर कपड़ा इसी कपड़े दबागे जी ਹੀ ਗਈ ਆ ਦੇਖੋ ਸਲਾਈ ਲਾਣੀ ਬੁਗਰਮ ਤੇ ਇਹ ਜਿਹੜਾ ਮੋੜ ਲੈਣੀ ਜਿਹੜਾ ਇਹ ਕਪੜਾ ਪੀਸ ਹੈ ਕਪੜਾ ਇਹਨਾਂ ਪਾਸੇ ਇਧਰ ਰੱਖਿਆ ਫਾਤੋਂ ਆਪਾਂ ਨੇ ਇਹਨਾਂ ਟੈਚ ਕਰੀ ਆਪਾਂ ਮੂਰੀ ਦਾ ਇਹਦੇ ਸਲਾਈ ਲਾਵਾਂਗੇ ਜੀ ਗੁੰਮ ਸਲਾਈ ਲੱਗਦੀ ਏ ਇਹਨਾਂ ਬਹੁਤ ਹੀ ਆਸਾਨੀ ਨਾਲ ਮੂਰੀ ਮੁੜ ਜਾਂਦੀ ਅੰਦਰ ਨੂੰ ਆ ਦੇਖੋ ਸੈੱਟ ਕਰ ਕਰਕੇ ਇਦਾਂ ਮੂੜੇ ਚ ਇਹੜਾ ਕਪੜਾ ਇਦਾਂ ਸਲਾਈ ਲਾ ਲੈਣੀ ਆਪਾਂ ਨੇ सिलाई पर मूरी बना चाहिए है किसी पास जी मूरी अपने अंदर मोड़नी है ऊपर सिलाई आनी चाहिए है जी सिलाई अपने कंप्लीट कर ली आज देखो आखो ये सिलाई लाई अपा कपड़े एक्सट्रा कपड़े से आ बड़ी आसानी ना अंदर फोल्ड हो जाती है मूहरी कोई पैसे की लड़ नहीं हैगी ਪਰ ਕੁਛ ਅਮੀ ਆਪੇ ਅੰਦਰ ਫੋਲਡ ਹੋ ਜਾਂਦੀ ਏ ਨਹੀਂ ਜੇ ਕਪੜਾ ਸੈਟ ਕਰਨਾ ਪੈਂਦਾ ਆਪਾਂ ਨੂੰ ਪੈਸਾ ਲਗਾਉਣਾ ਪੈਂਦਾ ਕਪੜਾ ਠੀਕ ਹੈ ਇਹਦਾ ਆਪਾਂ ਸਲਾਈ ਲਾ ਲਾਂਗੇ ਜੀ ਹੁਣ ਨਾਲ-ਨਾਲ ਬਿਲਕੁਲ ਚਾਲ ਕਰਾਂਗੇ ਬ੍ਰੀਕ ਆ ਦੇਖੋ ਆਪਰੇ ਆਪੇ ਮੋੜਦਾ ਕਪੜਾ ਹੁਣ ਇਸ ਲਈ ਉੱਪਰ ਲਾ ਕੇ ਦਿਖਾ ਦਨੇ ਜੀ ਕਿਵੇਂ ਲੱਗਣੀ ਹੈ ਸਲਾਈ ਇਹ ਕਾ ਇਹਨਾ ਹੁ ਮੂਰੀ ਬੱਝ ਗਈ ਹੈ ਕੱਪੜਾ ਆਪਣੀ ਜਿੰਨੀ ਆਪਾਂ ਨੇ ਮੂਰੀ ਰੱਖੀ ਸੀ ਨਾ ਤਿਆਰ ਮੂਰੀ ਸੀ ਲੋ ਕਾਫੀ ਮੂਰੀ ਬੱਝ ਗਈ ਹੈ ਹੁ ਦਿਖਾਉਣੇ ਹੈ ਜੀ ਮੂਰੀ ਕਰਨ ਤੋਂ ਪਹਿਲਾਂ ਇਹ ਕਟਿੰਗ ਨਾਲ ਜੁੜੀ ਹੈ ਇਹ ਕੱਪੜਾ ਨਹੀਂ ਤਾਂ ਬਹੁਤ ਟੈਂਪ ਖਰਾਬ ਹੋ ਜਾਂਦਾ ਜੀ ਬਹੁਤ ਬੜੀਆਂ ਮੂਰੀਆਂ ਬਣ ਜਾਈਆਂ ਜੀ ਟੈਂਪ ਵੀ ਖਰਾਬ ਨਾ ਤਾਂ ਬੜਾ ਜਾਮ ਹੁੰਦਾ ਹੈ ਦੇਖੋ ਇਹ ਕਪੜਾ ਸੀ ਨਾ ਇਹ ਕੱਟ ਦਨੇ ਆਪਾਂ ਇਹ ਫालतू ਬਰੜਾ ਤਾਂ ਸੀ ਪਾਣੀ ਪਹਿਲਾਂ ਇਹ ਕੱਟ ਦੋਨੇ ਪਾਸੇ ਠੀਕ ਹੈ ਹੁਣ ਮੂਰੀ ਨਾਪ ਨਹੀਂ ਕਿੰਨੀ ਮੂਰੀ ਹੈ ਆ ਦੇਖੋ ਮੂਰੀ ਬਣਾਉਣ ਤੋਂ ਪਹਿਲਾਂ ਇਹ ਨਾਪਣਾ ਜ਼ਰੂਰੀ ਹੈ ਜੀ 6.5 ਸਾਢੇ ਮੂਰੀ ਤਿਆਰ ਹੈ ਜੀ ਆਪਾਂ 2 ਇੰਚ ਫालतू ਲਵਾਂਗੇ 7.5 ਇੰਚ ਇਹ ਕਟਿੰਗ ਕਰ ਦਾਂਗੇ। 6.5 ਇੰਚ ਸਾਡੀ ਮੂਰੀ ਤਿਆਰ ਹੈ ਜੀ। ਤੇ ਆਪਾਂ 7.5 ਇੰਚ ਕਟਿੰਗ ਕਰਾਂਗੇ। ਕਈ ਵਾਰ ਕੀ ਹੁੰਦਾ ਐ ਹੋਏ ਜੀ ਸਾਡੇ 6.5 ਦੀ ਸਲਾਈ ਆ ਰਹੀ ਹੈ ਨਾ। ਉਹ ਆ ਦੇਖੋ ਇੱਥੇ ਸਲਾਈ ਆ ਰਹੀ ਸਲਾਈ ਬਸਲਾਈ ਆ ਰਹੀ ਹੈ ਜੀ। ਕਈ ਵਾਰ ਮਸ਼ੀਨ ਚੱਕ ਦੀ ਜਗ੍ਹਾ ਹੈਗਾ। ਥੋੜੀ ਅੱਗੇ ਪਿਛੇ ਕਰ ਲਓ ਜੀ ਸਲਾਈ। ਮਤਲਬ 7.5 ਕਰ ਲਾਂਗੇ ਇਹ ਸੀ। ਇਹ ਇਕੱਠੀ ਜੀ ਬਣ ਜਾਂਦੀ ਹੈ ਜੀ ਜਦੋਂ ਆਪਾਂ ਮੋੜਦੇ ਆ ਜੀ। ਨੂੰ ਆਪਾਂ ਪੱਲੇ ਵੀ ਇੰਨੀ ਪਾਏ ਹੋਇਆ ਨਹੀਂ 13 ਇੰਚ ਦੇ। साढ़े छे इंच मूहरी तैयार है साड़ी इस करके सिलाई पर निशान आ रहा है थोड़ी अगे पिछे करके लावगा ये पौने सत्त पर मूरी कर हैं थोड़े आप बढ़ा देंगे अगे पौने अठ पर बढ़ा देंगे जी तो इतें अपना कटिंग कर देंगे जी एक्सट्रा मूहरी है जी थोड़ी गांत कर देंगे सीधी काट पा देंगे तो हूँ मूहरी बनानी है जी पर होना क्योंकि कपड़ा घट वही है बिल्कुल भी है ठीक है ਐਦਾਂ ਜਿਵੇਂ ਮੂਰੀ ਬਣਾ ਸਕਦੇ ਆ ਪਹਿਲਾਂ ਤਿਆਰ ਮੂਰੀ ਕਰਕੇ 1 ਇੰਚ ਕਪੜਾ ਫਾਰਮੂਲਾ ਕਟਿੰਗ ਕਰ ਲੈਣੀ ਫਿਰ ਮੂਰੀ ਬਣਾਇਆ ਕਰੋ ਜੀ ਐਸਾਂ ਟਾਈਮ ਬੱਸ ਜਾ ਤੇ ਆਪਣੀ ਮੂਰੀ ਬੜੀ ਵਧੀਆ ਬਣ ਜਾਂਦੀ ਹੈ ਜੀ ਸਫਾਈ ਨਾਲ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜਰੂਰ ਕਰਨਾ ਜੀ ਧੰਨਵਾਦ